ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਤਾਂ ਜ਼ਰੂਰ ਟੇਕਦੇ ਹਾਂ, ਲੇਕਿਨ ਸਿਰਫ ਮੱਥਾ ਟੇਕਣ ਤੱਕ ਹੀ ਸੀਮਿਤ ਹਾਂ। ਅਸੀਂ ਗੁਰੂ ਦੇ ਸਿਧਾਂਤ ਨੂੰ ਜਾਂ ਗੁਰੂ ਸਾਹਿਬਾਨ ਵੱਲੋਂ ਦਰਸਾਏ ਰਸਤੇ ਨੂੰ ਅਸੀਂ ਜਿਹੜਾ ਉਹ ਭੁੱਲ ਚੁੱਕੇ ਹਾਂ। ਪ੍ਰਧਾਨ ਲੌਂਗੋਵਾਲ ਜਿਹੜਾ ਹੈ, ਉਹ ਸਾਡੀ ਆਪਣੀ ਸਟੇਟਮੈਂਟ ਦਿੰਦਾ ਹੈ ਕਿ ਅਸੀਂ ਇਹਨਾਂ ਦੋਸ਼ੀਆਂ ਨੂੰ, ਬਕਾਇਦਾ ਨਾਂ ਲੈਂਦਾ ਹੈ ਕਿ ਅਸੀਂ ਇਹਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ ਕਰਾਂਗੇ। ਪਰ ਕਾਰਵਾਈ ਉਹਨਾਂ ਨੇ ਤਾਂ ਕੀ ਕਰਨੀ ਸੀ, ਇੱਥੋਂ ਤੱਕ ਹੈ ਕਿ 5 ਸਾਲ ਮੋਰਚਾ ਲੱਗਣ ਦੇ ਬਾਵਜੂਦ ਅੱਜ ਤੱਕ ਉਹਨਾਂ ਨੇ ਗੱਲ ਕਰਨੀ ਜਿਹੜੀ ਆ ਉਹ ਮੁਨਾਸਬ ਨਹੀਂ ਸਮਝੀ। ਗੁਰੂ ਸਿਧਾਂਤ ਨੂੰ ਛੱਡ ਚੁੱਕੇ ਹਾਂ ਤੇ ਸ਼੍ਰੋਮਣੀ ਕਮੇਟੀ ਤੇ ਇੱਕ ਪਰਿਵਾਰ ਦੇ ਜੇਬ ਚੋਂ ਨਿਕਲਦੀ ਆ ਤੇ ਜਿਸ ਤਰ੍ਹਾਂ ਉਹ ਪਰਿਵਾਰ ਹਦਾਇਤਾਂ ਕਰਦਾ ਉਸੇ ਤਰ੍ਹਾਂ ਹੀ ਹੁੰਦਾ ਹੈ, ਜਿਸ ਕਰਕੇ ਅੱਜ ਤੱਕ ਜਿਹੜਾ ਹੈ ਇਹ ਦੋਸ਼ੀ ਸਾਹਮਣੇ ਨਹੀਂ ਲਿਆਂਦੇ ਗਏ।
ਜੇ ਕਿਸੇ ਮਸਲੇ ਦਾ ਹੱਲ ਇੱਦਾਂ ਨਿਕਲਦਾ ਹੋਵੇ, ਪ੍ਰਸ਼ਾਸਨ ਤੇ ਕਹਿ ਕੇ ਉੱਤੇ ਪਰਚਾ ਦਰਜ ਹੋ ਜਾਂਦਾ ਤੇ ਇਹ ਸਾਰਾ ਕੁਝ ਜਿਹੜਾ ਆਉਣ ਵਾਲੇ ਸਮੇਂ 'ਚ ਵਾਵੇਲਾ ਖੜਾ ਹੋ ਰਿਹਾ, ਵੱਡੇ ਪੱਧਰ ਦਾ ਜਥੇਬੰਦਕ ਸੰਘਰਸ਼ ਖੜਾ ਹੋ ਰਿਹਾ, ਨਾ ਹੋਵੇ?
ਬਿਲਕੁਲ, ਅੱਜ ਵੀ ਹੋ ਸਕਦਾ ਉਹ ਚਾਹਣ ਤੇ ਆ ਜਿਹੜਾ ਇਹ ਪਰਚਾ ਹੋ ਜਾਵੇ। ਪਰਚਾ ਹੋਣ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਹੋਣੀ ਹੈ ਕਿ ਕੌਣ ਕੌਣ ਹੈ, ਉਹ ਮਹਾਰਾਜ ਸਰੂਪ ਕਿੱਥੇ ਗਏ, ਫੇਰ ਹੋਣਾ ਨਾ। ਜਿਹੜੇ ਸਾਡੇ ਮਜ਼ਦੂਰ ਵਰਗ ਜਿਹੜਾ ਮਤਲਬ ਕਿ ਆਪਣਾ ਕੰਮ ਕਰਦੇ ਨੇ, ਘੁਮਿਆਰ ਬਰਾਦਰੀ ਨਾਲ ਨੇ, ਭਾਂਡੇ ਪੱਥਦੇ ਨੇ ਜਾਂ ਕੋਈ ਹੋਰ ਕੰਮ ਕਰਦੇ ਨੇ, ਜਿਨ੍ਹਾਂ ਕੋਲੇ ਸਿਰਫ ਉਹ ਮਕਾਨ ਹੀ ਆ, ਉਹਨਾਂ ਕੋਲੇ ਤਾਂ ਜ਼ਮੀਨ ਹੈ ਹੀ ਨਹੀਂ, ਉਹਨਾਂ ਨੂੰ ਤੇ ਮਿਲਣੀ ਨਹੀਂ। ਫਿਰ ਇਹ ਆ ਵੀ ਜਿਨ੍ਹਾਂ ਕੋਲੇ ਕਿੱਲੇ ਤੋਂ ਘੱਟ ਆ, ਉਹਨੂੰ ਰਿਹਾਇਸ਼ੀ ਪਲਾਟ ਹੀ ਇਕੱਲਾ ਮਿਲਣਾ ਹੈ। ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੋਣਗੇ, ਉਹ ਲੋਕ ਕਿੱਥੇ ਬੈਠਣਗੇ ਜਾ ਕੇ? ਉਹ ਜਿਹੜੀ ਕਮਰਸ਼ੀਅਲ ਪਲਾਟ ਜਿਹੜਾ ਮੈਨੂੰ ਮਿਲਣਾ ਹੈ, ਮੈਂ ਉਹਦੇ ਵਿੱਚ ਉਹ ਕਿੰਨੇ ਖਰੀਦਣਾ ਮੇਰੇ ਤੋਂ, ਮੈਂ ਉਹਦੇ 'ਚ ਕੀ ਕਾਰੋਬਾਰ ਚਲਾ ਸਕਾਂਗਾ? ਜਿੱਥੋਂ ਮੈਂ ਜਿਹੜੇ ਪਿੰਡ 'ਚ ਵਸ ਰਿਹਾ, ਉੱਥੇ ਮੇਰਾ ਮਕਾਨ ਬਣਿਆ ਹੋਇਆ ਹੈ, ਉਹ ਮਕਾਨ ਤੇ ਮੇਰਾ ਜਾਏਗਾ ਨਾ, ਤੇ ਜਿਹੜਾ ਪਲਾਟ ਮੈਨੂੰ ਦੇਣਗੇ ਮੈਂ ਉੱਥੇ ਬਣਾਉਂਗਾ ਨਾ ਜਾ ਕੇ। ਉਹਦੇ ਵਿੱਚ ਉਹਨਾਂ ਨੇ ਮੈਨੂੰ ਜਿਹੜਾ ਸੀ ਉਹ ਦਿੱਤਾ ਕਿੰਨਾ? 25%, 75% ਤੇ ਜਿਹੜਾ ਉਹ ਬਿਨਾਂ ਪੈਸੇ ਤੋਂ ਮੇਰੀ ਜ਼ਮੀਨ ਲੈ ਗਏ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅੱਜ ਪੰਥਕ ਹੋਕੇ ਤੇ ਆ। ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਤਕਰੀਬਨ 5 ਕੁ ਸਾਲ ਦਾ ਸਮਾਂ ਹੋ ਗਿਆ ਇਸ ਮੋਰਚੇ ਦੀ ਆਰੰਭਤਾ ਕੀਤੀ ਨੂੰ। ਮੋਰਚਾ ਸੀ 300 ਪਾਵਨ ਸਰੂਪ, 328 ਪਾਵਨ ਸਰੂਪ ਗੁਰੂ ਸਾਹਿਬ ਦੇ ਕਿੱਥੇ ਗਏ? ਸਵਾਲ ਸੀ ਐਸਜੀਪੀਸੀ ਨੂੰ ਵੀ ਤੇ ਸਰਕਾਰ ਨੂੰ ਵੀ, ਸਮੇਂ ਦੀ ਹਕੂਮਤ ਨੂੰ ਵੀ, ਉਸ ਸਮੇਂ ਦੀ ਤੇ ਅੱਜ ਦੀ ਹਕੂਮਤ ਨੂੰ ਵੀ ਹੈ ਕਿ ਕਿੱਥੇ ਗਏ ਗੁਰੂ ਸਾਹਿਬ ਦੇ ਪਾਵਨ ਸਰੂਪ, ਕਿਉਂ ਨਹੀਂ ਅਜੇ ਤੱਕ ਪਤਾ ਲੱਗਾ? ਐਸਜੀਪੀਸੀ ਜਾਂ ਸਰਕਾਰ ਵੱਲੋਂ ਕੀ ਕਦੀ ਮੀਟਿੰਗ ਕੀਤੀ ਭਾਈ ਬਲਦੇਵ ਸਿੰਘ ਵਡਾਲਾ ਨਾਲ? ਉਹ ਵੀ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਭਾਈ ਬਲਦੇਵ ਸਿੰਘ ਵਡਾਲਾ ਨਾਲ ਵੀ। ਪਰ ਅੱਜ ਉਹਨਾਂ ਦੇ ਨਾਲ ਸਹਿਯੋਗ ਵਜੋਂ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਪਹੁੰਚੇ ਆ, ਪੰਥਕ ਦਰਦੀ ਪਹੁੰਚੇ ਆ, ਜਿਨ੍ਹਾਂ ਦੇ ਵਿੱਚ ਭਾਈ ਬਲਦੇਵ ਸਿੰਘ ਸਿਰਸਾ ਜੀ ਸਾਡੇ ਨਾਲ ਆ। ਗੱਲਬਾਤ ਕਰਦੇ ਆ। ਪਹਿਲਾਂ ਤੇ ਗੁਰਫਤਿਹ ਸਾਂਝ ਕਰਦੇ ਹਾਂ ਸਿਰਸਾ ਸਾਹਿਬ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤਜਿੰਦਰ ਸਿੰਘ ਜੀ, ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਿਰਸਾ ਸਾਹਿਬ ਮਾਣ ਸਤਿਕਾਰ ਦੇਣ ਵਾਸਤੇ। ਸਿਰਸਾ ਸਾਹਿਬ, ਬੜਾ ਲੰਬਾ ਸਮਾਂ ਹੋ ਗਿਆ 328 ਪਾਵਨ ਸਰੂਪਾਂ ਦੀ ਗੱਲ ਸ਼ਾਇਦ ਹੁਣ ਬੋਰਡਾਂ ਤੇ ਲੱਗਿਆ ਹੀ ਪੜਿਆ ਜਾਂਦਾ। ਕੀ ਗੱਲ, ਪੰਥ ਦੇ ਵਿੱਚੋਂ ਦਰਦ ਖਤਮ ਹੋ ਜਾਂਦਾ ਜਦੋਂ ਜ਼ਿਆਦਾ ਲੰਮਾ ਸਮਾਂ ਹੋ ਜਾਂਦਾ? ਗੱਲ ਨਹੀਂ। ਹਾਂ, ਗੁਰੂ ਸਾਹਿਬ ਦੇ ਪਾਵਨ ਸਰੂਪਾਂ ਵਾਸਤੇ ਮੋਰਚਾ ਇੱਥੇ ਵੀ ਲੱਗਾ, ਇਹਨਾਂ 328 ਸਰੂਪਾਂ ਵਾਸਤੇ ਮੋਰਚਾ ਕੌਮੀ ਇਨਸਾਫ ਮੋਰਚਾ ਵੀ ਚੱਲ ਰਿਹਾ, ਜਿੱਥੇ ਬੰਦੀ ਸਿੰਘਾਂ ਦੀ ਵੀ ਗੱਲ ਹੋ ਰਹੀ ਆ, ਬਰਗਾੜੀ ਬਹਿਬਲ ਦੀ ਗੱਲ ਵੀ ਹੋ ਰਹੀ ਆ, ਗੁਰੂ ਸਾਹਿਬ ਦਾ ਜੋ ਨਿਰਾਦਰ ਹੋਇਆ ਸੀ ਉਹਦੇ ਇਨਸਾਫ ਵਾਸਤੇ ਵੀ ਗੱਲ ਹੋ ਰਹੀ ਆ। ਕਾਰਨ ਕੀ ਲੱਗਦਾ, ਪੰਥਕ ਸਫਾਂ ਦੇ ਵਿੱਚ ਇਹ ਚਰਚਾ ਕਿਉਂ ਨਹੀਂ ਚੱਲੀ, ਕਿਉਂ ਨਹੀਂ ਅਜੇ ਤੱਕ ਇਨਸਾਫ ਮਿਲਿਆ?
ਦੇਖੋ, ਮਾਫ ਕਰਨਾ, ਸੱਚ ਇਹ ਹੈ ਕਿ ਅੱਜ ਸਾਡੀ ਜਿਹੜੀ ਸੋਚ ਆ ਉਹ ਪਦਾਰਥਵਾਦੀ ਹੋਣ ਕਰਕੇ ਤੇ ਅਸੀਂ ਬੰਦਿਆਂ ਨਾਲ ਜੁੜ ਗਏ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਤਾਂ ਜ਼ਰੂਰ ਟੇਕਦੇ ਹਾਂ, ਲੇਕਿਨ ਸਿਰਫ ਮੱਥਾ ਟੇਕਣ ਤੱਕ ਹੀ ਸੀਮਤ ਹਾਂ। ਅਸੀਂ ਗੁਰੂ ਦੇ ਸਿਧਾਂਤ ਨੂੰ ਜਾਂ ਗੁਰੂ ਸਾਹਿਬਾਨ ਵੱਲੋਂ ਦਰਸਾਏ ਰਸਤੇ ਨੂੰ ਅਸੀਂ ਜਿਹੜਾ ਉਹ ਭੁੱਲ ਚੁੱਕੇ ਹਾਂ। ਬੰਦਿਆਂ ਦੇ ਸਰੀਰਾਂ ਨਾਲ ਜੁੜ ਗਏ ਹਾਂ ਵੀ ਇਹਦੇ ਨਾਲ ਚੱਲਾਂਗੇ ਤੇ ਮੈਨੂੰ ਆਹ ਫਾਇਦਾ ਹੋਊਗਾ, ਮੈਂ ਆਪਣਾ ਮੁੰਡਾ ਨੌਕਰੀ ਲਵਾਉਂਗਾ, ਮੈਂ ਪਿੰਡਾਂ ਦੇ ਵਿੱਚ ਆਮ ਹੁੰਦਾ ਕਿ ਆਪਣੇ ਵਿਰੋਧੀ ਨੂੰ ਮੈਂ, ਮੇਰੀ ਚੌਧਰ ਹੋਊਗੀ, ਮੈਂ ਆਪਣੇ ਵਿਰੋਧੀ ਨੂੰ ਛਿੱਤਰ ਮਰਵਾਊਂਗਾ ਜਾਂ ਮੈਂ ਆ ਕੋਈ ਆਪਣੇ 2 ਨੰਬਰ ਦੇ ਕਾਰੋਬਾਰ ਨਸ਼ਾ ਵੇਚੂੰਗਾ ਤੇ ਪੈਸਾ ਕਮਾਊਂਗਾ। ਇੱਥੋਂ ਤੱਕ ਜਿਹੜਾ ਉਹ ਸੀਮਤ ਰਹਿ ਗਿਆ ਸੀ।
ਗੁਰੂ ਸਾਹਿਬ ਦਾ ਤੋਂ ਦੂਰੀਆਂ ਕਾਰਨ ਕੀ ਲੱਗਦਾ ਤੁਹਾਨੂੰ? ਕਿਉਂਕਿ ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਇਸ ਟਾਈਮ ਦੇ ਉੱਤੇ ਹਰ ਗੱਲ ਜਿਹੜੀ ਆ ਵਾਇਰਲ ਹੋ ਜਾਂਦੀ ਆ, ਪਰ ਇੱਕ ਲੰਬਾ ਸਮਾਂ ਹੋ ਗਿਆ 328 ਸਰੂਪਾਂ ਦਾ ਸੰਘਰਸ਼ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਵਿੱਢਿਆ ਹੋਇਆ, ਤੇ ਕੌਮੀ ਇਨਸਾਫ ਮੋਰਚੇ 'ਚ ਵੀ ਕਦੇ ਕਦਾਈ ਗੱਲ ਹੁੰਦੀ ਆ ਜਦੋਂ ਕੋਈ ਸੰਗਤ ਪਹੁੰਚਦੀ ਆ, ਬਲਦੇਵ ਸਿੰਘ ਵਡਾਲਾ ਵੱਲੋਂ ਵੀ ਜਿਹੜਾ ਪ੍ਰੋਗਰਾਮ ਕੀਤਾ ਗਿਆ, ਅੱਜ ਤੁਸੀਂ ਪਹੁੰਚੇ ਹੋ, ਅਗਲੀ ਰਣਨੀਤੀ ਕੀ ਆ, ਕੀ ਹੋਊਗੀ ਰੂਪਰੇਖਾ ਆਉਣ ਵਾਲੇ ਸਮੇਂ ਦੀ, ਕਿਉਂ ਨਹੀਂ ਅਜੇ ਤੱਕ ਇਨਸਾਫ ਮਿਲਿਆ? ਇੱਕ ਵੀਡੀਓ ਜਿਹੜੀ ਤੁਸੀਂ ਪਹਿਲਾਂ ਦਿਖਾ ਲਈ ਸੀ, ਉਹ ਅਸੀਂ ਸੰਗਤ ਨੂੰ ਦਿਖਾ ਲਈ ਵੀ ਆ, ਜਿਹੜੀ ਸਭ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਸੀ। ਪ੍ਰਧਾਨ ਸਾਹਿਬ ਸਮੇਂ ਦੇ ਉਦੋਂ ਜਿਹੜੇ ਐਸਜੀਪੀਸੀ ਪ੍ਰਧਾਨ ਸਾਹਿਬ ਸੀ, ਉਹਨਾਂ ਨੇ ਕੁਝ ਨਾਮ ਲੈ ਕੇ ਕਿਹਾ ਸੀ ਕਿ ਇਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣਗੇ।
ਦੇਖੋ, ਇਹ ਗੱਲਾਂ ਕਹਿੰਦੇ ਜ਼ਰੂਰ ਨੇ, ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਹਿੰਦੀ ਭਾਸ਼ਾ 'ਚ ਕਿਤਾਬ ਪਬਲਿਸ਼ ਕੀਤੀ, ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਲਿਖਤਾ। ਇਦੋਂ ਕੋਈ ਵੱਡੀ ਕੋਈ ਗੱਲ ਹੋਊਗੀ ਦੁਖਾਂਤ ਦੀ? ਉਹਦੇ ਤੇ ਵੀ ਇਹਨਾਂ ਨੇ ਵਾਅਦੇ ਕੀਤੇ ਮੇਰੇ ਨਾਲ, ਸਾਰਿਆਂ ਨੇ ਕੀਤੇ, ਜਿੰਨੇ ਪ੍ਰਧਾਨ ਆਏ ਸਾਰਿਆਂ ਨੇ ਵਾਅਦੇ ਕੀਤੇ ਵੀ ਅਸੀਂ ਉਹ ਬੰਦਾ ਜਿਹੜਾ ਫੜਾਂਗੇ। ਮੈਂ ਕਿਹਾ ਵੀ ਤੁਹਾਡੀ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾ ਕੇ, ਯਾਰ ਮਤਾ ਕਿਹਨੇ ਪਵਾਇਆ, ਇਹ ਕਿਸ ਤਰ੍ਹਾਂ ਹੋਇਆ? ਤੇ ਉਹ ਤੇ ਅਜੇ ਤੱਕ ਉਹ ਦੋਸ਼ੀ ਨਹੀਂ ਲਿਆਂਦਾ, ਦੋਸ਼ੀ ਅਜੇ ਤੱਕ ਨਹੀਂ ਉਹਨਾਂ ਨੇ ਲਿਆਂਦਾ। ਹੁਣ ਇਹ ਜਿਹੜੀ ਪੜਤਾਲ ਆ, ਇਹ ਜਿਹੜੇ 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਨੇ, ਇਹ ਕਿੰਨੇ ਗਾਇਬ ਕੀਤੇ, ਕਿਹਦੇ ਕੋਲ ਗਏ, ਕਿਸ ਤਰ੍ਹਾਂ ਗਏ, ਇਹਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਜਿਹੜੀ ਸੀ ਉਹ ਬਣਾਈ ਗਈ, ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਗਿਆ, ਉਹ ਕਮੇਟੀ ਬਣੀ ਤੇ ਉਸ ਕਮੇਟੀ ਨੇ ਪੜਤਾਲ ਕਰਕੇ ਤੇ ਰਿਪੋਰਟ ਜਿਹੜੀ ਸੀ ਉਹ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੀ, ਜਿਹੜੀ ਤੁਸੀਂ ਅੱਜ ਤੁਹਾਡੇ ਸਾਹਮਣੇ ਜਿਹੜੀ ਆ ਉਹ ਪ੍ਰਧਾਨ ਲੌਂਗੋਵਾਲ ਜਿਹੜਾ ਉਹ ਸਾਰੀ ਆਪਣੀ ਸਟੇਟਮੈਂਟ ਦਿੰਦਾ ਹੈ ਕਿ ਅਸੀਂ ਇਹਨਾਂ ਦੋਸ਼ੀਆਂ ਨੂੰ, ਬਕਾਇਦਾ ਨਾਂ ਲੈਂਦਾ ਕਿ ਅਸੀਂ ਇਹਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ ਕਰਾਂਗੇ। ਪਰ ਕਾਰਵਾਈ ਉਹਨਾਂ ਨੇ ਤਾਂ ਕੀ ਕਰਨੀ ਸੀ, ਇੱਥੋਂ ਤੱਕ ਹੈ ਕਿ 5 ਸਾਲ ਮੋਰਚਾ ਲੱਗਣ ਦੇ ਬਾਵਜੂਦ ਅੱਜ ਤੱਕ ਉਹਨਾਂ ਨੇ ਗੱਲ ਕਰਨੀ ਜਿਹੜੀ ਆ ਉਹ ਮੁਨਾਸਬ ਨਹੀਂ ਸਮਝੀ। ਤੁਹਾਨੂੰ ਪਤਾ ਹੈ ਕਿ ਜਦੋਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਧਰਨਾ ਚੱਲਿਆ ਸੀ ਤੇ ਉਸ ਟਾਈਮ ਦੇ ਉੱਤੇ ਇਸ ਰਿਪੋਰਟ ਦੇ ਕਾਰਨ ਹੀ ਤੇ ਉਹ ਧਰਨਾ ਲੱਗਿਆ ਸੀ ਵੀ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੋ, ਤੇ ਕਿਸੇ ਨੇ ਕਾਰਵਾਈ ਕਰਨੀ ਸੀ, ਉਲਟਾ ਉਹਨਾਂ ਤੇ ਲਾਠੀਆਂ ਚੱਲੀਆਂ, ਬਹੁਤ ਕੁਝ ਹੋਇਆ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਸੋ ਇਹਦਾ ਕਾਰਨ ਇਹੀ ਹੈ ਕਿ ਅੱਜ ਜਿਹੜੀ ਬੇਨਤੀ ਮੈਂ ਪਹਿਲਾਂ ਕੀਤੀ ਆ ਕਿ ਅੱਜ ਅਸੀਂ ਜਿਹੜਾ ਉਹ ਛੱਡ ਚੁੱਕੇ ਹਾਂ, ਗੁਰੂ ਸਿਧਾਂਤ ਨੂੰ ਛੱਡ ਚੁੱਕੇ ਹਾਂ ਤੇ ਸ਼੍ਰੋਮਣੀ ਕਮੇਟੀ ਤੇ ਇੱਕ ਪਰਿਵਾਰ ਦੇ ਜੇਬ ਚੋਂ ਨਿਕਲਦੀ ਆ ਤੇ ਜਿਸ ਤਰ੍ਹਾਂ ਉਹ ਪਰਿਵਾਰ ਹਦਾਇਤਾਂ ਕਰਦਾ ਉਸੇ ਤਰ੍ਹਾਂ ਹੀ ਹੁੰਦਾ, ਜਿਸ ਕਰਕੇ ਅੱਜ ਤੱਕ ਜਿਹੜਾ ਇਹ ਦੋਸ਼ੀ ਸਾਹਮਣੇ ਨਹੀਂ ਲਿਆਂਦੇ ਗਏ। ਹੁਣ ਇੱਕ ਬੰਨੇ ਤਾਂ ਕਹਿੰਦੇ ਆ ਕਿ ਅਕਾਲ ਤਖਤ ਸੁਪਰੀਮ ਹੈ, ਤੇ ਜੇ ਅਕਾਲ ਤਖਤ ਦੇ ਆਦੇਸ਼ਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਮੇਟੀ ਬਣਾਈ ਆ ਤੇ ਉਸ ਕਮੇਟੀ ਨੇ ਰਿਪੋਰਟ ਦੇ ਦਿੱਤੀ ਆ, ਤੇ ਫਿਰ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਗਈ?
ਲੌਂਗੋਵਾਲ ਸਾਹਿਬ, ਤੁਸੀਂ ਗੱਲ ਕੀਤੀ ਆ, ਉਹ ਆਪ ਬੋਲ ਕੇ ਕਹਿ ਰਹੇ ਆ ਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਜੋ ਮੌਜੂਦਾ ਪ੍ਰਧਾਨ ਆ, ਉਹਨਾਂ ਡਿਊਟੀਆਂ ਲਾਈਆਂ, ਜਨਰਲ ਸਕੱਤਰ ਸੀ ਉਸ ਸਮੇਂ, ਉਹਨਾਂ ਉਹ ਡਿਊਟੀ ਵੀ ਲਾਈ ਕਿ ਇਹ ਤਹਿ ਤੱਕ ਜਾ ਕੇ ਤੇ ਮਸਲੇ ਦਾ ਹੱਲ ਚਾਹੀਦਾ। ਹੁਣ ਮੌਜੂਦਾ ਪ੍ਰਧਾਨ ਸਾਹਿਬ ਨੇ ਕੀ ਤਹਿ ਤੱਕ ਜਾ ਕੇ ਗੱਲਬਾਤ ਨਹੀਂ ਹੋ ਸਕੀ?
ਤਹਿ ਤੱਕ ਕਿਵੇਂ ਜਾਣਗੇ? ਜਿਹੜੀ ਬੇਨਤੀ ਕੀਤੀ ਆ ਕਿ ਜਦੋਂ ਤਾਰਾਂ ਉੱਤੋਂ ਨੇ, ਇਹਨਾਂ ਦੇ ਵੱਸ ਕੁਛ ਨਹੀਂ। ਇਹ ਪ੍ਰਧਾਨ ਸਕੱਤਰ ਜਿਹੜਾ ਅੱਜ ਜਥੇਦਾਰ ਦੀ ਵੀ ਜੇ ਗੱਲ ਕਰੀਏ ਤੇ ਤੁਸੀਂ ਇਹ ਦੱਸੋ ਵੀ ਸਰਸਾ ਸਾਧ ਨੂੰ ਮਾਫੀ ਦੇ ਦਿੱਤੀ, ਪਹਿਲਾਂ ਉਹਨੂੰ ਪੰਥ ਚੋਂ ਛੇਕਿਆ, ਫਿਰ ਉਹਨੂੰ ਮਾਫੀ ਦਿੱਤੀ ਗਈ, ਫਿਰ ਕਿਸ ਤਰੀਕੇ ਦੇ ਨਾਲ ਹੁਣ ਤੱਕ ਇਹਨਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਆ ਉਹ ਇਹਨਾਂ ਨੇ ਰੋਲ ਦਿੱਤੀ ਆ। ਸੋ ਇਹ ਸਾਰਾ ਕਾਰਨ ਇਹ ਹੈ ਕਿ ਅੱਜ ਇੱਕ ਵਿਅਕਤੀ ਦਾ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਜੋ ਚਾਹੁੰਦਾ ਉਸੇ ਤਰ੍ਹਾਂ ਹੀ ਹੁੰਦਾ ਹੈ, ਜਿਸ ਕਰਕੇ ਇਹ ਅੱਜ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਪਹੁੰਚੇ ਹੋ, ਕਿਸਾਨ ਜਥੇਬੰਦੀਆਂ, ਭਾਈ ਬਲਦੇਵ ਸਿੰਘ ਵਡਾਲਾ ਵੀ ਕਹਿ ਰਹੇ ਸੀ ਕਿ ਇਸ ਟਾਈਮ ਨਾਲ ਆ, ਜੋ ਫੈਸਲੇ ਉਹ ਕਹਿੰਦੇ ਕਿ ਇਹ ਭਾਈ ਬਲਦੇਵ ਸਿੰਘ ਸਿਰਸਾ ਜੀ ਦੀ ਗੱਲ ਕੀਤੀ, ਜੇ ਆਪਾਂ ਡੱਲੇਵਾਲ ਸਾਹਿਬ ਦੀ ਗੱਲ ਕੀਤੀ, ਉਹ ਆਪ ਜ਼ਿਕਰ ਕਰਕੇ ਗਏ ਆ ਥੋੜੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਦੇ ਵਿੱਚ, ਤੁਹਾਡੇ ਉੱਤੇ ਉਹਨਾਂ ਨੇ ਵਾਗਡੋਰ ਇਸ ਟਾਈਮ ਦੇ ਉੱਤੇ ਡੋਰੀਆਂ ਸੁੱਟ ਦਿੱਤੀਆਂ। ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ, ਕੀ ਪ੍ਰੋਗਰਾਮ ਦੀ ਰੂਪਰੇਖਾ ਹੋਊਗੀ, ਕੀ ਉਲੀਕੋਗੇ?
ਦੇਖੋ, ਆਉਣ ਵਾਲਾ ਸਮਾਂ ਅਸੀਂ ਬਹੁਤ ਵਿਚਾਰਾਂ, ਜਦੋਂ ਆਪ ਜੀ ਨੂੰ ਪਤਾ ਹੈ ਕਿ ਭਾਈ ਬਲਦੇਵ ਸਿੰਘ ਵਡਾਲਾ ਨੇ ਅੱਜ ਤੁਹਾਨੂੰ ਦੱਸਿਆ, ਜਦੋਂ ਸਾਡਾ ਮੋਰਚਾ ਚੱਲ ਰਿਹਾ ਸੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਵਰਤ ਤੇ ਬੈਠੇ ਆ, ਤੇ ਉਸ ਟਾਈਮ ਦੇ ਉੱਤੇ ਜਿਹੜਾ ਸੀ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾਂਦੇ ਸੀ ਵੀ ਸਿੱਖ ਧਰਮ ਵਿੱਚ ਮਰਨ ਵਰਤ ਦੀ ਮਰਯਾਦਾ ਜਿਹੜੀ ਆ ਇਹ ਨਹੀਂ ਹੈਗੀ, ਇਹ ਨਹੀਂ ਹੋਣੀ ਚਾਹੀਦੀ। ਮੈਂ ਮੁੜ ਕੇ ਫਿਰ ਸੋਚਿਆ ਵੀ ਹੁਣ ਕਿਹਨੂੰ ਇੱਥੇ ਸੱਦਿਆ ਜਾਵੇ। ਮੈਂ ਫਿਰ ਵਡਾਲਾ ਸਾਹਿਬ ਨੂੰ ਫੋਨ ਕੀਤਾ, ਜਿਹਦਾ ਅੱਜ ਉਹਨਾਂ ਜ਼ਿਕਰ ਵੀ ਕੀਤਾ ਹੈ ਕਿ ਸਰਸਾ ਜੀ ਦਾ ਮੈਨੂੰ ਫੋਨ ਆਇਆ। ਮੈਂ ਫੋਨ ਕਰਕੇ ਇਹਨਾਂ ਨੂੰ ਕਿਹਾ ਤੇ ਇਹਨਾਂ ਨਾਲ ਗੱਲਬਾਤ ਹੋਈ ਵੀ ਤੁਸੀਂ ਉੱਥੇ ਆਓ, ਔਰ ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਉੱਥੇ ਪਹੁੰਚੇ ਤੇ ਉੱਥੇ ਇਹਨਾਂ ਨੇ ਜਾ ਕੇ ਜਿਹੜਾ ਜਾ ਕੇ ਇਹ ਜਦੋਂ ਉੱਥੇ ਪਹੁੰਚੇ ਨੇ ਤੇ ਇਹਨਾਂ ਨੇ ਸਾਨੂੰ ਜਦੋਂ ਸਪੋਰਟ ਕੀਤੀ ਆ ਤੇ ਲੋਕਾਂ ਦੇ ਵਿੱਚ ਇੱਕ ਲੋਕ ਲਹਿਰ ਜਿਹੜੀ ਸੀ ਉਹ ਬਣ ਗਈ। ਤੇ ਉਸ ਟਾਈਮ ਦੇ ਉੱਤੇ ਇਹਨਾਂ ਨੇ ਗਿਲਾ ਵੀ ਕੀਤਾ ਵੀ ਤੁਸੀਂ ਵੇਖੋ, ਮੈਂ ਪਹਿਲਾਂ ਜਿਹੜਾ ਸੀ 4 ਨਵੰਬਰ 2020 ਦੇ ਵਿੱਚ ਜਿਹੜਾ ਸੀ ਮੋਰਚਾ ਲਾਇਆ ਤੇ ਤੁਸੀਂ ਉਦੋਂ ਸਪੋਰਟ ਨਹੀਂ ਕੀਤੀ, ਤੇ ਜੇ ਉਦੋਂ ਕਰਦੇ ਤਾਂ ਆਪਾਂ ਇਕੱਠੇ ਰਲ ਕੇ ਚੱਲਦੇ। ਤੇ ਉਸ ਟਾਈਮ ਤੇ ਅਸੀਂ ਇੱਕ ਵਾਅਦਾ ਕੀਤਾ ਵੀ ਅਸੀਂ ਇਸ ਮੋਰਚੇ ਤੋਂ ਬਾਅਦ ਆ ਗਏ ਤੇ ਫਿਰ ਅਸੀਂ ਜਿਹੜੀ ਇਹਦੀ ਸਪੋਰਟ ਕਰਾਂਗੇ। ਅਸੀਂ ਉਸ ਵਾਅਦੇ ਮੁਤਾਬਕ ਅੱਜ ਆ ਗਏ ਹਾਂ, ਜਿਹਦੇ ਮੁਤਾਬਕ ਹੁਣ 7 ਸਤੰਬਰ ਨੂੰ ਜਿਹੜਾ ਹੈ ਅਸੀਂ ਹੁਣ ਇੱਥੇ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਉਹ 7 ਸਤੰਬਰ ਇਸ ਕਰਕੇ ਕੀਤਾ ਕਿਉਂਕਿ 25 ਅਗਸਤ ਤੱਕ ਸਾਡੇ ਜਿਹੜੇ ਉਹ ਪ੍ਰੋਗਰਾਮ ਦਿੱਤੇ ਹੋਏ ਨੇ, ਕਿਉਂਕਿ 25 ਅਗਸਤ ਨੂੰ ਅਸੀਂ ਦਿੱਲੀ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਕਰਨ ਜਾ ਰਹੇ ਹਾਂ, ਜਿਹੜੀਆਂ ਕਿਸਾਨੀ ਮੰਗਾਂ ਅਧੂਰੀਆਂ ਪਈਆਂ ਨੇ, ਜਿਹੜੇ ਸਾਡੇ ਕਿਸਾਨਾਂ ਤੇ ਪਰਚੇ ਹੋਏ ਨੇ, ਲਖੀਮਪੁਰ ਖੀਰੀ ਵਾਲਾ ਮਸਲਾ ਹੈ, ਐਮਐਸਪੀ ਦਾ ਮਸਲਾ ਹੈ, ਜਾਂ ਕਰਜ਼ਾ ਜਿਹੜੀ ਆ ਉਹਦਾ ਮਸਲਾ ਹੈ। ਸੋ ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਜਿਹੜਾ ਉਹ 25 ਅਗਸਤ ਨੂੰ ਦਿੱਲੀ ਰੈਲੀ ਰੱਖੀ ਆ। ਤੇ ਫਿਰ ਇਹ ਸੋਚਿਆ ਵੀ ਸਾਰੇ ਜਿਹੜੇ ਕਿਸਾਨ ਸਾਡੇ ਉੱਥੇ ਜਾਣੇ ਨੇ 25 26 ਨੂੰ, ਜਿਹੜੇ 25 ਨੂੰ ਜਾਣੇ ਉਹ 26 27 ਤੱਕ ਤਾਂ ਵਾਪਸ ਆਉਣਗੇ, ਤੇ ਫਿਰ 5-7 ਦਿਨ ਜਿਹੜੀ ਆ ਉਹ ਰੈਸਟ ਕਰ ਲੈਣ, ਤੇ ਉਸ ਤੋਂ ਬਾਅਦ ਫਿਰ 7 ਸਤੰਬਰ ਨੂੰ ਇਸ ਜਗ੍ਹਾ ਤੇ ਫਿਰ ਜਿਹੜਾ ਅਸੀਂ ਇਕੱਠ ਜਿਹੜਾ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਇਕੱਠ ਕਰਨਾ।
ਉਹ ਤੋਂ ਪਹਿਲੋਂ ਪਹਿਲੋਂ ਕੀ ਕੋਈ ਗੱਲਬਾਤ ਚੱਲੀ ਹੈ ਤੁਹਾਡੀ ਪ੍ਰਸ਼ਾਸਨ ਨਾਲ ਜੇ ਲਾਈਏ ਜਾਂ ਐਸਜੀਪੀਸੀ ਦੇ ਨਾਲ? ਜੇ ਕੋਈ ਗੱਲਬਾਤ ਹੁੰਦੀ ਆ, ਜੇ ਮਸਲੇ ਦਾ ਹੱਲ ਨਿਕਲਦਾ ਤੇ ਫਿਰ ਉਹਨੂੰ ਪੋਸਟਪੋਨ ਕੀਤਾ ਜਾ ਸਕਦਾ?
ਦੇਖੋ, ਇਹ ਮਸਲਾ ਗੱਲਬਾਤ ਦੀ ਜਿਹੜਾ ਜ਼ਿਕਰ ਸੀ ਉਹ ਕੱਲ੍ਹ ਮੇਰੇ ਨਾਲ ਅਫਸਰਾਂ ਨੇ ਕੀਤਾ ਵੀ ਤੁਹਾਡੇ ਨਾਲ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਨੇ ਉਹ ਗੱਲ ਕਰਨੀ ਚਾਹੁੰਦੇ ਨੇ। ਅਸੀਂ ਕਿਹਾ ਕਰ ਲੈਣ।
ਹੋਈ ਤੁਹਾਡੇ ਨਾਲ ਗੱਲ?
ਸਾਡੇ ਨਾਲ ਇਹ ਕੋਈ ਗੱਲ ਨਹੀਂ ਹੋਈ, ਕਿਉਂ ਇਕੱਲਾ ਮੈਂ ਕਿਵੇਂ ਗੱਲ ਕਰ ਸਕਦਾ? ਤੇ ਉਹ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਰਿਆਂ ਦੇ ਨਾਲ ਹੀ ਹੋਣੀ ਆ, ਮੁੱਖ ਤਾਂ ਡੱਲੇਵਾਲ ਹੈ ਤੇ ਸਾਰਿਆਂ ਨਾਲ ਬੈਠ ਕੇ ਜਿਹੜੀ ਗੱਲ ਹੋਣੀ ਆ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਗੱਲਬਾਤ ਰਾਹੀਂ ਮਸਲਾ ਹੱਲ ਹੋਏਗਾ, ਕਿਉਂਕਿ ਸੀਪੀ ਸਾਹਿਬ ਜਿਹੜੇ ਇੱਥੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ, 13 ਤਰੀਕ ਨੂੰ ਸਾਡੀ ਬੜੀ ਲੰਬੀ ਚੌੜੀ ਉਹਨਾਂ ਨਾਲ ਗੱਲਬਾਤ ਹੋਈ। ਉਹ ਕਹਿੰਦੇ ਸੀ ਕਿ ਸ਼੍ਰੋਮਣੀ ਕਮੇਟੀ ਹੀ ਜਿਹੜੀ ਆ ਉਹ ਇਹ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਜਿਹੜਾ ਕਿਸੇ ਦੋਸ਼ੀ ਦੇ ਖਿਲਾਫ ਪਰਚਾ ਦਰਜ ਕਰਦੀ ਆ। ਤੇ ਮੈਂ ਬੜੀਆਂ ਦਲੀਲਾਂ ਦਿੱਤੀਆਂ ਉਹਨਾਂ ਨੂੰ ਵੀ ਤੁਸੀਂ ਕਿਹੜੀ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ? ਜਿਹੜੀ ਅੱਜ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧ ਚਲਾ ਰਹੇ ਨੇ, ਇਹ ਤਾਂ ਖੁਦ ਜਿਹੜਾ ਤੁਹਾਨੂੰ ਪਤਾ ਹੈ ਕਿ ਜਿਹੜੀ ਗੱਤਾ ਮਿੱਲ ਦਾਲਮ ਵਾਲੀ ਆ, 2012 ਦੇ ਵਿੱਚ ਉਸ ਟਾਈਮ ਦੇ ਉੱਤੇ ਜਿਹੜੀ ਉਹ ਗੱਤਾ ਮਿੱਲ ਆ, ਉਹਨੂੰ ਇੱਕ ਇੱਥੇ ਆਪਣੇ ਹੈਗੀ ਸੀ ਦੁਕਾਨ ਸੀ, ਤੇ ਉਹਨਾਂ ਦੇ ਕੋਲੋਂ 45 ਵੱਡੇ ਬੋਰੇ, ਮਤਲਬ ਜਿਹੜਾ ਖਾਦ ਵਾਲਾ ਬੋਰਾ ਉਹਦੇ ਇੱਕ ਦੋ ਦੋ ਗੱਟਿਆਂ ਦਾ ਇੱਕ ਬੋਰਾ ਬਣਾ ਕੇ 45 ਬੋਰੇ ਰੱਦੀ ਦੇ, ਜਿਹਦੇ ਵਿੱਚ ਗੁਰਬਾਣੀ ਦੇ ਗੁਟਕੇ, ਪੋਥੀਆਂ, ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ, ਉਹ ਵੇਚੇ ਗਏ। ਉਹ ਕੁਦਰਤੀ ਇਹ ਸੀ ਕਿ ਮੁੰਡਾ ਇੱਕ ਜਿਹੜਾ ਸੀ ਉਹ ਸੜਕ ਦੇ ਉੱਤੇ ਆ ਮਿੱਲ ਜਿਹੜੀ ਆ ਗੱਤਾ ਮਿੱਲ ਦਾਲਮ ਵਾਲੀ, ਇੱਕ ਬੱਚਾ ਗੁਟਕਾ ਲੈ ਕੇ ਤੇ ਬਾਹਰ ਆ ਰਿਹਾ, ਇਧਰੋਂ ਮੈਂ ਜਾ ਰਿਹਾ ਸਾਂ ਅੰਮ੍ਰਿਤਸਰੋਂ। ਮੈਂ ਉੱਥੇ ਕੁਦਰਤੀ ਗੱਡੀ ਰੋਕੀ, ਪਤਾ ਨਹੀਂ ਪੈਂਚਰ ਹੋਈ ਜਾਂ ਮੇਰੇ ਯਾਦ ਨਹੀਂ ਹੁਣ ਕਿ ਬਾਥਰੂਮ ਜਾ ਰਿਹਾ ਸਾਂ। ਉਹ ਗੁਟਕਾ ਲੈ ਕੇ ਆ ਰਿਹਾ ਬੱਚਾ, ਮੈਂ ਗੁਟਕਾ ਉਹਦੇ ਹੱਥ 'ਚ ਵੇਖਿਆ, ਮੈਂ ਕਿਹਾ ਇਹ ਕਿੱਥੋਂ ਲਿਆਇਆ? ਉਹ ਕਹਿੰਦਾ ਜੀ ਅੰਦਰ ਨੇ। ਜਦੋਂ ਮੈਂ ਅੰਦਰ ਜਾ ਕੇ ਵੇਖਿਆ ਤੇ ਹੈਰਾਨ ਹੋ ਗਿਆ ਮੈਂ। ਉਸ ਤੋਂ ਬਾਅਦ ਫਿਰ 45 ਬੋਰੇ ਕੁਝ ਉਹਨਾਂ ਨੇ ਉਹਦੇ ਵਿੱਚੋਂ ਲੱਦ ਕੇ ਤੇ ਆਪਣੀ ਡਿੱਗੀ ਦੇ ਵਿੱਚ, ਜਿੱਥੇ ਉਹ ਪਰਾਲੀ ਵਗੈਰਾ ਗਾਲਦੇ ਸੀ, ਉਹਦੇ ਵਿੱਚ ਸੁੱਟੇ ਸੀ। ਉਹ ਉਹਦੀ ਇੱਕਦਮ ਫਿਰ ਮੈਂ ਸਾਰਿਆਂ ਨੂੰ ਫੋਨ ਕੀਤੇ। ਜਦੋਂ ਪਤਾ ਲੱਗਾ ਸ਼੍ਰੋਮਣੀ ਕਮੇਟੀ ਨੂੰ, ਇਹਨਾਂ ਨੇ ਆਪਣੀ ਬੱਸ ਭੇਜੀ, ਸ਼੍ਰੋਮਣੀ ਕਮੇਟੀ ਨੇ ਡਰਾਈਵਰ ਭੇਜਿਆ, ਬੰਦੇ ਭੇਜੇ, ਉਹ ਲੱਦ ਲਈ ਉਹਨਾਂ ਨੇ, ਸਾਰੇ ਬੋਰੇ ਲੱਦ ਲਏ। ਤੇ ਉਧਰ ਮੈਂ ਵੀ ਆ ਗਿਆ ਤੇ ਮੈਂ ਉਹ ਗੱਡੀ ਦੇ ਅੱਗੇ ਲੰਮਿਆਂ ਪੈ ਕੇ ਉਹ ਗੱਡੀ ਰਕਾਈ ਵੀ ਮੈਂ ਇੱਥੇ ਥਾਣੇ ਪਰਚਾ ਦਰਜ ਕਰਾਉਣਾ। ਜਥੇਦਾਰ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਉੱਥੇ ਜਾਂਦਾ ਔਰ ਮੈਨੂੰ ਬਾਹੋਂ ਫੜ ਕੇ ਖਿੱਚਦਾ ਕਿ ਇਹ ਆਪਾਂ ਪਰਚਾ ਨਹੀਂ ਕਰਾਉਣਾ, ਬਦਨਾਮੀ ਹੁੰਦੀ ਆ। ਮੈਂ ਕਿਹਾ ਕਿ ਆਹ ਬਦਨਾਮੀ ਨਹੀਂ ਗੀ, ਆਹ ਤੁਸੀਂ ਮਿੱਟੀ 'ਚ ਰੋਲਤਾ ਤੇ ਇਹਨਾਂ ਲੋਕਾਂ ਨੂੰ ਤੁਸੀਂ ਬਚਾਉਂਦੇ ਜੇ, ਮੈਂ ਪਰਚਾ ਕਰਾਏ ਬਿਨਾਂ ਨਹੀਂ ਜਾਣ ਦੇਣਾ। ਔਰ ਮੈਂ ਪਰਚਾ ਕਰਾਇਆ, ਸ਼੍ਰੋਮਣੀ ਕਮੇਟੀ ਦੇ ਬੱਸ ਤੇ ਪਰਚਾ ਹੋਇਆ, ਮੁਲਾਜ਼ਮਾਂ ਤੇ ਪਰਚਾ ਹੋਇਆ ਔਰ ਥਾਣੇ ਅਜਨਾਲੇ 'ਚ ਪਰਚਾ ਆਇਆ। ਔਰ ਉਹ ਮੇਰੇ ਵੱਲੋਂ ਪਰਚਾ ਕਰਾਉਣ ਤੋਂ ਬਾਅਦ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਅਜਨਾਲਾ ਕੋਰਟ ਦੇ ਵਿੱਚ। ਸੋ ਸੀਪੀ ਸਾਹਿਬ ਨੂੰ ਅਸੀਂ ਦੱਸਿਆ ਕਿ ਤੁਸੀਂ ਕਹਿੰਦੇ ਹੋ ਸ਼੍ਰੋਮਣੀ ਕਮੇਟੀ ਤੋਂ ਸ਼੍ਰੋਮਣੀ ਕਮੇਟੀ, ਉਹ ਸ਼੍ਰੋਮਣੀ ਕਮੇਟੀ ਜਿਹੜੀ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖ ਦਿੰਦੀ ਆ। ਸੋ ਇਸ ਕਰਕੇ ਹੋਰ ਬੜੀਆਂ ਮਿਸਾਲਾਂ ਨੇ। ਸੋ ਅਸੀਂ ਕਿਹਾ ਵੀ ਇਹ ਸਾਨੂੰ ਅਧਿਕਾਰ ਆ, ਅਸੀਂ ਇਹ ਕੰਮ ਕਰ ਸਕਦੇ ਹਾਂ।
ਐਸਜੀਪੀਸੀ ਦੇ ਵਿੱਚ ਸਿਰਸਾ ਸਾਹਿਬ ਸੁਹਿਰਦ ਬੰਦੇ ਵੀ ਹੈਗੇ ਆ, ਕੀ ਕਦੀ ਗੱਲਬਾਤ ਕਰਨ ਦਾ ਜ਼ਿਕਰ ਨਹੀਂ ਹੋਇਆ ਤੁਹਾਡਾ? ਗੱਲਬਾਤ ਕਰਨ ਦਾ ਪਹੁੰਚਿਆ ਨਹੀਂ ਗਿਆ ਉੱਥੇ? ਕਿਉਂਕਿ ਜੇ ਕਿਸੇ ਮਸਲੇ ਦਾ ਹੱਲ ਇਦਾਂ ਨਿਕਲਦਾ ਹੋਵੇ, ਪ੍ਰਸ਼ਾਸਨ ਤੇ ਕਹਿ ਕੇ ਉੱਤੇ ਪਰਚਾ ਦਰਜ ਹੋ ਜਾਂਦਾ, ਤੇ ਇਹ ਸਾਰਾ ਕੁਝ ਜਿਹੜਾ ਆਉਣ ਵਾਲੇ ਸਮੇਂ 'ਚ ਵਾਵੇਲਾ ਖੜਾ ਹੋ ਰਿਹਾ, ਵੱਡੇ ਪੱਧਰ ਦਾ ਜਥੇਬੰਦਕ ਸੰਘਰਸ਼ ਖੜਾ ਹੋ ਰਿਹਾ, ਨਾ ਹੋਵੇ।
ਬਿਲਕੁਲ, ਅੱਜ ਵੀ ਹੋ ਸਕਦਾ ਉਹ ਚਾਹਣ ਤੇ ਆ ਜਿਹੜਾ ਇਹ ਪਰਚਾ ਹੋ ਜਾਵੇ। ਪਰਚਾ ਹੋਣ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਹੋਣੀ ਆ ਵੀ ਕੌਣ ਕੌਣ ਹੈ, ਉਹ ਮਹਾਰਾਜ ਸਰੂਪ ਕਿੱਥੇ ਗਏ, ਫੇਰ ਹੋਣਾ ਨਾ, ਉਹ ਤੇ ਅਗਲੀ ਗੱਲ ਆ, ਪਰ ਪਰਚਾ ਤਾਂ ਹੋਵੇ। ਇਹ ਸ਼੍ਰੋਮਣੀ ਕਮੇਟੀ ਜਿਹੜੀ ਆ ਆਵੇ ਸਾਡੇ ਨਾਲ, ਪਰ ਜੇ ਸ਼੍ਰੋਮਣੀ ਕਮੇਟੀ ਕਵੇ ਕਿ ਅਸੀਂ ਇਕੱਲੇ ਪਰਚਾ ਕਰਾਵਾਂਗੇ, ਉਹ ਮਨਜ਼ੂਰ ਨਹੀਂ ਹੈ ਸਰ।
ਅੱਛਾ, ਹੁਣ ਤੁਸੀਂ ਉਹਦੇ ਵਿੱਚ ਆਪਣੇ ਮੈਂਬਰ ਦੇਣੇ ਚਾਹੁੰਦੇ ਹੋ ਜਦੋਂ ਕੋਈ ਇਨਵੈਸਟੀਗੇਸ਼ਨ ਹੋਵੇ?
5 ਸਾਲ ਮੋਰਚਾ ਕਿਹਨੇ ਚਲਾਇਆ? ਭਾਈ ਬਲਦੇਵ ਸਿੰਘ ਵਡਾਲਾ ਨੇ। ਤੇ ਅੱਜ ਉਹ ਕਿਵੇਂ ਮਦਈ ਨਾ ਕਿਵੇਂ ਬਣੂਗਾ? ਇਸ ਕੇਸ ਦਾ ਮਦਈ ਭਾਈ ਬਲਦੇਵ ਸਿੰਘ ਵਡਾਲਾ ਬਣੇਗਾ, ਅਸੀਂ ਇਹਦੇ ਵਿੱਚ ਮਦਈ ਬਣਾਂਗੇ। ਔਰ ਸ਼੍ਰੋਮਣੀ ਕਮੇਟੀ ਜੇ ਚਾਹੁੰਦੀ ਆ ਤੇ ਆਪਣਾ ਬੰਦਾ ਜਿਹੜਾ ਉਹ ਰੱਖ ਲਵੇ।
ਅੱਛਾ, ਸਿਰਸਾ ਸਾਹਿਬ, ਜੇ ਗੱਲ ਕਰੀਏ ਅੱਜ ਦੀ ਸਰਕਾਰ ਦੀ, ਉਹਨੂੰ ਕਿੱਥੇ ਖੜਿਆਂ ਵੇਖਦੇ ਹੋ? ਇਹੋ ਜਿਹੇ ਮਸਲੇ ਤੇ ਵੈਸੇ ਸਰਕਾਰ ਵੀ ਚਾਹੇ ਤੇ ਹੱਲ ਕਰ ਸਕਦੀ ਹੈ। ਇੱਕ ਲੈਂਡ ਪੂਲਿੰਗ ਮਸਲਾ ਬੜਾ ਵੱਡਾ ਖੜਾ ਹੋ ਗਿਆ। ਲੈਂਡ ਪੂਲਿੰਗ ਤੇ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦਾ ਫਾਇਦਾ ਹੀ ਬੜਾ, ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ, ਕਿਸਾਨ ਜਥੇਬੰਦੀਆਂ ਵਿਰੋਧਤਾ ਕਰ ਰਹੀਆਂ, ਕੀ ਆਮ ਲੋਕ, ਆਮ ਕਿਸਾਨ ਵੀ ਵਿਰੋਧ ਕਰ ਰਹੇ?
ਤਜਿੰਦਰ ਸਿੰਘ ਜੀ, ਬਹੁਤ ਵੱਡਾ ਸਵਾਲ ਤੁਸੀਂ ਕੀਤਾ ਹੈ। ਮੇਰੀ ਬੇਨਤੀ ਹੈ ਕਿ ਲੈਂਡ ਪੂਲਿੰਗ, ਜਿਸ ਤਰ੍ਹਾਂ ਲੁਧਿਆਣੇ ਵਾਲੇ 25 ਪਿੰਡ ਆ ਗਏ, ਹੁਣ 25 ਪਿੰਡਾਂ ਦੇ ਵਿੱਚ ਉਸ ਪਿੰਡ ਦੇ ਵਿੱਚ ਜਿਹੜਾ ਲੈਂਡ ਪੂਲਿੰਗ ਦੇ ਐਕਟ, ਮਤਲਬ ਕਿ ਜਿਹੜਾ ਇਲਾਕੇ ਦੇ ਵਿੱਚ ਉਸ 'ਚ ਆ ਗਿਆ। ਮੰਨ ਲਓ ਮੇਰੀ 1 ਏਕੜ ਜ਼ਮੀਨ ਹੈ, ਮੈਨੂੰ 1 ਏਕੜ ਵਾਲੇ ਨੂੰ 1000 ਗਜ ਦਾ ਤੇ ਜਿਹੜਾ ਰਿਹਾਇਸ਼ੀ ਪਲਾਟ ਮਿਲਣਾ ਹੈ, 200 ਗਜ ਦਾ ਮਿਲਣਾ ਮੈਨੂੰ ਕਮਰਸ਼ੀਅਲ ਪਲਾਟ। ਅੱਗੇ ਉਹ ਜਿਹੜੀ ਕਮਰਸ਼ੀਅਲ ਪਲਾਟ ਜਿਹੜਾ ਮੈਨੂੰ ਮਿਲਣਾ ਹੈ, ਮੈਂ ਉਹਦੇ ਵਿੱਚ ਉਹ ਕਿਹਨੇ ਖਰੀਦਣਾ ਮੇਰੇ ਤੋਂ, ਮੈਂ ਉਹਦੇ 'ਚ ਕੀ ਕਾਰੋਬਾਰ ਚਲਾ ਸਕਾਂਗਾ? ਜਿੱਥੋਂ ਮੈਂ ਜਿਹੜੇ ਪਿੰਡ 'ਚ ਵਸ ਰਿਹਾ, ਉੱਥੇ ਮੇਰਾ ਮਕਾਨ ਬਣਿਆ ਹੋਇਆ ਹੈ, ਉਹ ਮਕਾਨ ਤੇ ਮੇਰਾ ਜਾਏਗਾ ਨਾ, ਤੇ ਜਿਹੜਾ ਪਲਾਟ ਮੈਨੂੰ ਦੇਣਗੇ ਮੈਂ ਉੱਥੇ ਬਣਾਉਂਗਾ ਨਾ ਜਾ ਕੇ। ਉਹਦੇ ਵਿੱਚ ਉਹਨਾਂ ਨੇ ਮੈਨੂੰ ਜਿਹੜਾ ਸੀ ਉਹ ਦਿੱਤਾ ਕਿੰਨਾ? 25%, 75% ਤੇ ਜਿਹੜਾ ਉਹ ਬਿਨਾਂ ਪੈਸੇ ਤੋਂ ਮੇਰੀ ਜ਼ਮੀਨ ਲੈ ਗਏ।
ਉਹਦਾ ਕੋਈ ਪੈਸਾ ਨਹੀਂ ਦੇਣਾ ਜਾਂ 75%?
ਉਹਦਾ ਕੋਈ ਪੈਸਾ ਨਹੀਂ। ਤੇ ਜਿਹੜਾ ਪਹਿਲਾਂ 30,000 ਰੁਪਈਆ ਕਿੱਲੇ ਦਾ ਠੇਕਾ ਸੀ, ਹੁਣ ਇਹਨਾਂ ਨੇ ਚਲੋ 50,000 ਕਰ ਦਿੱਤਾ।
ਤੇ ਕਹਿ ਰਹੇ ਸੀ ਸ਼ਾਇਦ ਰਾਤੀ ਮੁੱਖ ਮੰਤਰੀ ਸਾਹਿਬ ਕਹਿੰਦੇ ਲੱਖ ਰੁਪਈਆ ਤੁਹਾਨੂੰ ਦੇ ਦੇਣਾ ਇੱਕ ਕਿਸਾਨ ਦਾ, ਇੱਕ ਕਿੱਲੇ ਮਗਰ 1 ਲੱਖ ਰੁਪਈਆ ਦੇਵਾਂਗੇ।
ਉਹ ਹੁਣ ਲਾਲਚ ਦੇ ਰਹੇ ਨੇ ਵੀ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਵੀ ਅਸੀਂ ਜਿਹੜਾ ਇਹ ਉਹਨਾਂ ਨੂੰ ਇੱਕ ਸਹਾਇਤਾ ਦੇਵਾਂਗੇ, ਜਾਂ ਸਮਝ ਲਓ ਵੀ ਉਹਨਾਂ ਨੂੰ ਇੱਕ ਬੁਰਕੀ ਪਾਵਾਂਗੇ ਤੇ ਉਹ ਆ ਜਾਣਗੇ। ਜਿਵੇਂ ਬਾਂਦਰ ਨੂੰ ਮਤਲਬ ਕਿ ਜਿਹੜਾ ਨਾ ਉਹ ਫੜਨ ਵਾਸਤੇ ਤੇ ਉਹਦੇ ਕੁੱਜੇ ਦੇ ਵਿੱਚ ਜਿਹੜਾ ਨਾ ਉਹ ਛੋਲੇ, ਭੁੱਜੇ ਛੋਲੇ ਪਾ ਦਿੰਦੇ ਨੇ, ਤੇ ਉਹ ਬੜੀ ਕੁੱਜੇ ਦਾ ਮੂੰਹ ਜਿਹੜਾ ਉਹ ਬਹੁਤ ਭੀੜਾ ਹੁੰਦਾ, ਉਹ ਵਿੱਚੋਂ ਮੁੱਠ ਕੱਢਦਾ ਛੋਲਿਆਂ ਦੀ, ਉਹ ਮੁੱਠ ਭਰ ਲੈਂਦਾ ਤੇ ਉਹਦੇ ਵਿੱਚ ਹੀ ਕਾਬੂ ਆ ਜਾਂਦਾ। ਇਸ ਤਰੀਕੇ ਦੇ ਨਾਲ ਉਹ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਇੱਕ ਜਾਨਵਰ ਸਮਝ ਕੇ ਤੇ ਲਾਲਚ ਦੇ ਰਹੇ ਨੇ ਵੀ ਆਓ ਤੁਹਾਨੂੰ ਜਿਹੜਾ ਦਿੰਦੇ ਆ, ਤੇ ਵੀ ਇਸ ਲਾਲਚ ਦੇ ਵਿੱਚ ਕਿਸਾਨ ਆ ਜਾਣਗੇ। ਪਰ ਮੇਰਾ ਅਗਲਾ ਸਵਾਲ ਜਿਹੜਾ, ਤਜਿੰਦਰ ਸਿੰਘ ਜੀ, ਜਰਾ ਵਿਚਾਰ ਕਰਿਓ, ਉਸ ਪਿੰਡ ਦੇ ਵਿੱਚ ਕਾਰੀਗਰ ਰਹਿੰਦਾ ਹੈ ਜਿਹਦੀ ਕੋਈ ਜ਼ਮੀਨ ਨਹੀਂ, ਉਸ ਪਿੰਡ ਦੇ ਵਿੱਚ ਇੱਕ ਦਿਹਾੜੀਦਾਰ ਹੈ, ਉਸ ਪਿੰਡ ਸਿਰੀ ਕੰਮ ਕਰਨ ਵਾਲੇ ਨੇ, ਉਸ ਪਿੰਡ ਦੇ ਵਿੱਚ ਜਿਹੜੇ ਨੇ, ਜਿਹੜੇ ਸਾਡੇ ਮਜ਼ਦੂਰ ਵਰਗ ਜਿਹੜਾ ਮਤਲਬ ਕਿ ਆਪਣਾ ਕੰਮ ਕਰਦੇ ਨੇ, ਘੁਮਿਆਰ ਬਰਾਦਰੀ ਨਾਲ ਨੇ, ਭਾਂਡੇ ਪੱਥਦੇ ਨੇ ਜਾਂ ਕੋਈ ਹੋਰ ਕੰਮ ਕਰਦੇ ਨੇ, ਜਿਨ੍ਹਾਂ ਕੋਲੇ ਸਿਰਫ ਉਹ ਮਕਾਨ ਹੀ ਆ, ਉਹਨਾਂ ਕੋਲੇ ਤਾਂ ਜ਼ਮੀਨ ਹੈ ਹੀ ਨਹੀਂ, ਉਹਨਾਂ ਨੂੰ ਤੇ ਮਿਲਣੀ ਨਹੀਂ। ਫਿਰ ਇਹ ਆ ਵੀ ਜਿਨ੍ਹਾਂ ਕੋਲੇ ਕਿੱਲੇ ਤੋਂ ਘੱਟ ਆ, ਉਹਨੂੰ ਰਿਹਾਇਸ਼ੀ ਪਲਾਟ ਹੀ ਇਕੱਲਾ ਮਿਲਣਾ ਹੈ। ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੋਣਗੇ, ਉਹ ਲੋਕ ਕਿੱਥੇ ਬੈਠਣਗੇ ਜਾ ਕੇ? ਉਹਨਾਂ ਦਾ ਉਜਾੜਾ ਹੋਊਗਾ, ਉਹਨਾਂ ਨੂੰ ਕੌਣ ਪਲਾਟ ਦੇਊਗਾ, ਉਹ ਕੌਣ ਮਕਾਨ ਬਣਾ ਕੇ ਦੇਊਗਾ? ਇਹ ਜਿਹੜਾ ਜਿੱਥੇ ਸਾਡਾ ਕਿਸਾਨਾਂ ਦਾ ਘਾਣ ਹੋਣਾ ਹੈ, ਉੱਥੇ ਨਾਲ ਨਾਲ ਜਿਹੜੇ ਉੱਥੋਂ ਦੇ ਵਸਣ ਵਾਲੇ ਨੇ, ਉਹਨਾਂ ਦਾ ਉਜਾੜਾ ਵੀ ਹੋਣਾ ਹੈ। ਇਹ ਅਸੀਂ ਲੋਕਾਂ ਨੂੰ ਹੁਣ ਜਿਹੜਾ ਦੱਸਣ ਜਾ ਰਹੇ ਹਾਂ। ਇਸੇ ਕਰਕੇ ਅਸੀਂ 7 ਜਿਹੜੀ ਹੈਗੀ ਆ ਅਗਲੀ ਆ ਮਹੀਨਾ ਜਿਹੜਾ ਆ ਰਿਹਾ ਹੈ ਅਗਸਤ ਵਿੱਚ, ਅਸੀਂ ਲੁਧਿਆਣੇ ਲੈਂਡ ਪੂਲਿੰਗ ਜਿਹੜਾ ਇਹ ਪਾਲਿਸੀ ਆ ਰਹੀ ਆ, ਇਹਦੇ ਬਿਹਾਫ ਤੇ ਵੀ ਅਸੀਂ ਇਹਦੇ ਵਿਰੁੱਧ ਜਿਹੜਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਲੁਧਿਆਣੇ ਦੇ ਵਿੱਚ ਇੱਕ ਅਸੀਂ ਉੱਥੇ ਜਿਹੜੀ ਆ ਉਹ ਪੰਚਾਇਤ ਰੱਖੀ ਆ, ਜਿਸ 'ਚ ਦੱਸਾਂਗੇ ਲੋਕਾਂ ਨੂੰ। ਸੋ ਇਹ ਜਿਹੜੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਇਹ ਇਕੱਲੇ ਕਿਸਾਨਾਂ ਲਈ ਨਹੀਂ, ਜਿੱਥੇ ਇਹ ਲੈਂਡ ਪੂਲਿੰਗ ਰਾਹੀਂ ਇਹਨਾਂ ਨੇ ਇਹ ਜ਼ਮੀਨ ਹੜੱਪ ਕਰਨੀ ਆ, ਉੱਥੇ ਸਾਰਿਆਂ ਦਾ ਉਜਾੜਾ ਹੋਣਾ।
ਅੱਛਾ ਸਿਰਸਾ ਸਾਹਿਬ ਜੀ, ਆਪਾਂ ਉਧਰ ਦੀ ਗੱਲ ਕਰਦੇ ਹਾਂ, ਬਿਆਸ ਦੀ ਜ਼ਮੀਨ ਦਾ ਖਾਤਰ ਤੁਸੀਂ ਬਿਆਸ ਵੀ ਕੁਝ ਦਿਨ ਪਹਿਲਾਂ ਗਏ ਸੀ। ਉਹ ਕੀ ਮਸਲਾ ਜਿਉਂ ਦਾ ਤਿਉਂ ਹੀ ਲਟਕਿਆ ਹੋਇਆ? ਕੋਈ ਮਸਲੇ ਦਾ ਹੱਲ ਹੋਇਆ? ਉਹ ਕੰਧ ਹੋਈ ਉੱਥੇ ਜਿਹੜੀ ਮਾਈਨਿੰਗ ਤੁਸੀਂ ਗੱਲ ਕੀਤੀ ਸੀ, ਗੁਰਦੁਆਰਾ ਸਾਹਿਬ ਦੇ ਲਾਗੋਂ ਢਿੱਗਾਂ ਡਿੱਗੀਆਂ ਹੋਈਆਂ ਸੀ, ਜਾਂ ਕੋਈ ਹੋਰ ਪ੍ਰੋਗਰਾਮ ਉਲੀਕਿਆ ਹੋਇਆ ਤੁਸੀਂ?
ਤੁਸੀਂ ਦੇਖਿਆ ਹੈ ਕਿ ਡੇਰਾ ਰਾਧਾ ਸਵਾਮੀਆਂ ਨੇ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਦਰਿਆ ਦਾ ਕੁਦਰਤੀ ਵਹਾਅ ਜਿਹੜਾ ਉਹ ਬਦਲ ਦਿੱਤਾ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਹੜੱਪ ਕਰ ਗਏ। ਗਰੀਬ ਲੋਕਾਂ ਦੇ ਦੋ ਦੋ ਮਰਲੇ ਦੇ ਪਲਾਟ ਵੀ ਲੈ ਗਏ, ਉਹ 'ਚ ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾ ਗਏ, ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ ਕਰਾ ਗਏ, ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਕਬਜ਼ੇ ਜਿਹੜਾ ਕਰ ਗਏ। ਬਾਬੇ ਜੀਵਨ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਹੁਣ ਢਾਉਣ ਜਾ ਰਹੇ ਨੇ, ਉਹਦੇ ਸਾਹਮਣੇ ਤੁਹਾਨੂੰ ਸਾਰਾ ਕੁਝ ਵਿਖਾਇਆ। ਤੇ ਉਹਦੇ ਸਬੰਧ ਵਿੱਚ ਅਸੀਂ ਇਹ ਜਿਹੜਾ ਅਸੀਂ ਹਾਈ ਕੋਰਟ 'ਚ ਗਏ ਆ, ਹਾਈ ਕੋਰਟ ਨੇ ਜਿਹੜੇ ਬੜੇ ਸਖਤ ਆਰਡਰ ਕੀਤੇ ਨੇ ਕਿ ਇਹ ਦਰਿਆ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਇਹ ਫੇਰ ਕਰਦੇ ਨੇ, ਉਹ 'ਤੇ ਮੈਂ ਕੰਟੈਂਪਟ ਪਾਉਣਾ ਹੈ। ਕੰਟੈਂਪਟ ਦੇ ਉੱਤੇ ਫੇਰ ਵੀ ਇਹ ਪਰਵਾਹ ਨਹੀਂ ਕਰਦੇ ਕੰਟੈਂਪਟ ਦੀ। ਫਿਰ ਅਸੀਂ ਉੱਤੇ ਜਿਹੜੀ ਆ ਕੰਟੈਂਪਟ ਪਾਉਣ ਤੋਂ ਬਾਅਦ ਵੀ ਇਹਨਾਂ ਦਾ ਕੰਮ ਚੱਲਦਾ ਹੈ। ਹੁਣ ਅਸੀਂ ਦੁਬਾਰਾ ਫੇਰ ਜਿਹੜਾ ਹਾਈ ਕੋਰਟ ਦੇ ਵਿੱਚ ਕੰਟੈਂਪਟ ਤੋਂ ਬਾਅਦ ਜਿਹੜੀ ਇਹਨਾਂ ਨੇ ਛੇੜਛਾੜ ਕੀਤੀ ਆ, ਉਹਦੇ ਸਾਰੇ ਪ੍ਰੂਫ ਜਿਹੜੇ ਹਾਈ ਕੋਰਟ 'ਚ ਲੈ ਕੇ ਗਏ ਆ। ਹੁਣ ਹਾਈ ਕੋਰਟ ਨੇ ਇਹਨਾਂ ਤੋਂ ਜਵਾਬ ਮੰਗਿਆ, ਉਹ ਤੇ ਮੇਰੀ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਆ। ਇਹਦੇ ਨਾਲ ਨਾਲ ਜਿਹੜਾ ਇਹ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਤੁਹਾਡੇ ਸਾਹਮਣੇ ਸਾਰਿਆਂ ਦੇ ਲਿਆਤਾ, ਕਿਸ ਤਰ੍ਹਾਂ ਉਹਦੀ ਜ਼ਮੀਨ ਦੀ ਰਜਿਸਟਰੀ ਇਹਨਾਂ ਨੇ 2 ਨੰਬਰ 'ਚ ਕਰਾਈ ਆ, ਸਗੋਂ ਦੱਸਤਾ। ਹੁਣ ਕੀ ਹੈ ਕਿ ਜਿਹੜਾ ਗੁਰਦੁਆਰਾ ਮੰਡ ਬਤਾਲੇ ਪਿੰਡ ਦਾ, ਜਿਹੜਾ ਪੱਤੀ ਪ੍ਰਿਥੀਪੁਰ ਦਾ ਜਿਹੜਾ ਗੁਰਦੁਆਰਾ ਹੈ, ਉਸ
ਉਹ ਇਸ ਤੋਂ ਵੱਖਰਾ ਵਾ ਕੋਈ ਗੁਰਦੁਆਰਾ ਸਾਹਿਬ ਜਾਂ ਪਿੰਡ ਜਿੱਥੇ ਆਪਾਂ ਗਏ ਸੀ ਵੜੈਚ ਪਿੰਡ?
ਜੀ, ਵੜੈਚ ਪਿੰਡ ਤੋਂ ਬਗੈਰ ਇਹ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ, ਵੜੈਚ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਪਹਿਲਾਂ ਇਹ ਢਾਹ ਚੁੱਕੇ ਨੇ। ਵੜੈਚ ਪਿੰਡ ਦੇ ਵਿੱਚ ਹੀ 8 ਕਨਾਲ 14 ਮਰਲੇ, ਜੋ ਕਿ ਮਾਤਾ ਗੰਗਾ ਦੇ ਨਾਂ ਨਾਲ ਗੁਰਦੁਆਰਾ ਜਾਣਿਆ ਜਾਂਦਾ, ਉਹਦੀ ਜ਼ਮੀਨ ਵੀ ਹੜੱਪ ਕਰ ਚੁੱਕੇ ਨੇ। ਉਹਦੇ ਸਬੰਧ ਵਿੱਚ ਮੈਂ RTI ਲਈ ਵੀ ਇਹ 8 ਕਨਾਲ 14 ਮਰਲੇ ਜਿਹੜੀ ਸੰਤਾ ਸਿੰਘ ਨੇ ਗੁਰਦੁਆਰੇ ਨੂੰ ਦਾਨ ਦਿੱਤੀ, ਉਹ ਜ਼ਮੀਨ ਕਿੱਥੇ ਆ? ਤੇ ਉਹ ਹੁਣ ਇਹਨਾਂ ਨੇ RTI 'ਚ ਜਵਾਬ ਦਿੱਤਾ ਕਿ ਉਹ ਜ਼ਮੀਨ ਜਿਹੜੀ ਆ ਉਹ 1900 ਜਿਹੜੀ 81-82 ਦੀ ਜਿਹੜੀ ਜਮ੍ਹਾਂਬੰਦੀ ਸੀ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਨਵਾਂ ਪਿੰਡ ਇੱਕ ਡੇਰਾ ਬਾਬਾ ਜੈਮਲ ਸਿੰਘ ਬਣਾਇਆ। ਉਹਦੇ ਵਿੱਚ ਬੱਲਸਰਾਏ ਤੇ ਵੜੈਚ ਪਿੰਡ ਦੀ 3203 ਕਨਾਲ 10 ਮਰਲੇ, 3203 ਕਨਾਲ 10 ਮਰਲੇ ਜ਼ਮੀਨ, ਦੋਵਾਂ ਪਿੰਡਾਂ ਦੀ ਪੰਚਾਇਤੀ ਜ਼ਮੀਨ ਰਲਾ ਕੇ ਤੇ ਇੱਕ ਪਿੰਡ ਬਣਾ ਦਿੱਤਾ।
ਅੱਛਾ, ਉਹਦੇ ਵਿੱਚ ਇਹ ਜਿਹੜੀ 8 ਕਨਾਲ 14 ਮਰਲੇ, ਉਹ ਇਹਦੇ ਵਿੱਚ ਹੀ ਜਜ਼ਬ ਕਰਤੀ ਆ। ਸੋ ਉਹ ਗੁਰਦੁਆਰੇ ਦੀ ਵੀ ਜ਼ਮੀਨ ਲੈ ਗਏ। ਜਿਹੜਾ ਹੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਪਿੰਡ ਮੰਡ ਬਤਾਲਾ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ ਹੈ।
ਪਾਰ ਆ ਦਰਿਆ ਤੋਂ ਕਿ ਇੱਧਰ ਹੀ ਆਉਂਦੀ?
ਤੋਂ ਪਾਰ ਜੀ, ਪਰਲੇ ਪਾਸੇ ਜਲੰਧਰ ਵਾਲੇ ਬੰਨੇ।
ਉੱਥੇ ਡੇਰੇ ਦਾ ਕੀ ਮਤਲਬ ਆ?
ਡੇਰਾ ਤੇ ਲੈ ਗਿਆ, ਡੇਰੇ ਤੇ ਤਬਾਹੀਆਂ ਉਡਾਤੀਆਂ। ਡੇਰਾ ਤੁਹਾਨੂੰ ਉੱਥੇ ਜਾ ਕੇ ਵੇਖੋ। ਲੋਕਾਂ ਨੂੰ ਮੈਂ ਇੱਕ ਗੱਲ ਕਰਦਾ, ਚੈਲੰਜ ਮਤਲਬ ਕਿ ਬੇਨਤੀ ਕਰਦਾ ਕਿ ਆਓ ਜਰਾ ਢਿੱਲਵਾਂ ਵਾਲੇ ਪਾਸੇ ਆਓ, ਮੰਡ ਬਤਾਲਾ ਆਓ, ਚੱਕੋਕੀ ਆਓ, ਵੀ ਇਹਨਾਂ ਨੇ ਕਿਸ ਤਰ੍ਹਾਂ ਕੀਤਾ। ਉੱਥੇ ਇਹਨਾਂ ਨੇ ਕੀਤਾ ਵੀ ਪਿੰਡ ਮੰਡ ਬਤਾਲਾ, ਪੱਤੀ ਪਿਰਥੀਪੁਰ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ 6 ਕਿੱਲੇ, ਉਹਦਾ ਤਬਾਦਲਾ ਇਹਨਾਂ ਨੇ 2 ਕਿੱਲਿਆਂ ਨਾਲ ਕੀਤਾ ਹੈ। ਗੁਰਦੁਆਰਾ ਸਾਹਿਬ ਨੂੰ ਦਿੱਤੇ ਆ 2 ਕਿੱਲੇ, ਲਏ ਆ 6 ਕਿੱਲੇ, ਤੇ ਜਿਹੜੀ 2 ਕਿੱਲੇ ਦਿੱਤੀ ਆ ਉਹ ਕਿਸੇ ਹੋਰ ਪਿੰਡ 'ਚ ਦਿੱਤੀ ਆ, ਉਹ ਉਸ ਮੰਡ ਬਤਾਲੇ 'ਚ ਨਹੀਂ ਦਿੱਤੀ। ਇਸ ਤਰ੍ਹਾਂ 6 ਕਿੱਲੇ ਹੜੱਪ ਕਰ ਗਏ ਨੇ। ਉਹ ਅਸੀਂ 10 ਜੁਲਾਈ ਨੂੰ ਉੱਥੇ ਮੀਟਿੰਗ ਕੀਤੀ ਮੰਡ ਬਤਾਲਾ, ਤੇ ਇੱਕ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਕਿ 15 ਦਿਨ ਦੇ ਅੰਦਰ ਅੰਦਰ ਇਹ ਜਿਹੜਾ ਤੁਸੀਂ ਫਰਜ਼ੀ ਤਬਾਦਲਾ ਕੀਤਾ ਹੈ, ਜਿਹਦੇ ਨਾਲ 6 ਕਿੱਲੇ ਜ਼ਮੀਨ ਹੜੱਪ ਕਰ ਲਈ ਆ, ਇਹ ਤੁਸੀਂ ਤਬਾਦਲਾ ਰੱਦ ਕਰ ਦਿਓ। ਜੇ ਤੁਸੀਂ ਤਬਾਦਲਾ 15 ਦਿਨਾਂ 'ਚ ਰੱਦ ਨਾ ਕੀਤਾ ਤੇ ਫਿਰ ਅਸੀਂ ਅੱਗੇ ਕੋਈ ਐਕਸ਼ਨ ਪ੍ਰੋਗਰਾਮ ਦੇਵਾਂਗੇ।
ਕੀ ਕਰ ਰਹੇ ਹੁਣ ਤੁਸੀਂ?
ਅਸੀਂ ਹੁਣ 1 ਅਗਸਤ ਨੂੰ, 1 ਅਗਸਤ ਨੂੰ ਜਿਹੜਾ ਕਿ ਢਿੱਲਵਾਂ ਟੋਲ ਪਲਾਜ਼ਾ ਹੈ, ਉਹ ਅਸੀਂ ਸੜਕ ਨਹੀਂ ਰੋਕਾਂਗੇ, ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ। ਲੋਕਾਂ ਨੂੰ ਪਤਾ ਲੱਗੇ, ਲੋਕਾਂ ਨੂੰ ਤਾਂ ਅਸੀਂ ਦੱਸਣੀ ਆ ਗੱਲ, ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ। ਜਿਹੜੇ ਲੋਕ ਉੱਥੋਂ ਦੀ ਲੰਘਣਗੇ ਉਹਨਾਂ ਦੇ ਵਿੱਚ ਇਹ ਚਰਚਾ ਹੋਊਗੀ, ਤੁਹਾਡੇ ਵਰਗੇ ਇੱਥੇ ਪੱਤਰਕਾਰ ਆਉਣਗੇ ਤੇ ਉਹ ਵੀ ਜਿਹੜੀ ਗੱਲ ਜਿਹੜੀ ਆ ਪਹੁੰਚਾਉਣਗੇ। ਲੋਕਾਂ ਤੋਂ ਅਸੀਂ ਗਾਲਾਂ ਨਹੀਂ ਲੈਣੀਆਂ ਵੀ ਆਹ ਕੰਮ ਇਹਨਾਂ ਨੇ ਕੀਤਾ।
ਬੰਦ ਨਹੀਂ ਕਰਨੇ ਮੀਂਜ ਤੇ ਤੁਸੀਂ ਟੋਲ ਫ੍ਰੀ ਕਰੋਗੇ ਉਦਣ ਤੇ ਸੁਨੇਹਾ ਜਾਊਗਾ।
ਬਿਲਕੁਲ, ਇੱਕ ਸੁਨੇਹਾ ਜਾਏਗਾ। ਉਸ ਤੋਂ ਬਾਅਦ ਫਿਰ ਵੇਖਾਂਗੇ ਵੀ ਕੀ ਕਰਨਾ ਹੈ ਤੇ ਅਗਲੇ ਇਹ ਇਸ ਤਰ੍ਹਾਂ ਐਕਸ਼ਨ ਤੇ ਐਕਸ਼ਨ ਜਿਹੜੇ ਆ ਉਹ ਕਰਾਂਗੇ, ਪਰ ਇਹ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਨੱਕ 'ਚ ਦਮ ਕਰਦਾ।
ਧੰਨਵਾਦ ਜੀ ਸਿਰਸਾ ਸਾਹਿਬ। ਬਲਦੇਵ ਸਿੰਘ ਸਿਰਸਾ ਜੀ ਸਾਡੇ ਨਾਲ ਸੀ। ਉਹਨਾਂ ਨੇ ਪੰਥਕ ਹੋਕੇ ਦੀ ਵੀ ਗੱਲ ਕੀਤੀ ਆ, ਉਹਨਾਂ ਕਿਸਾਨੀ ਸੰਘਰਸ਼ ਦੀ ਵੀ ਗੱਲ ਕੀਤੀ ਆ, ਡੱਲੇਵਾਲ ਸਾਹਿਬ ਦਾ ਵੀ ਜ਼ਿਕਰ ਕੀਤਾ ਤੇ ਨਾਲ ਹੀ ਜਿਹੜਾ ਡੇਰੇ ਬਿਆਸ ਵੱਲੋਂ ਜ਼ਮੀਨਾਂ ਹੜੱਪਣ ਦਾ ਉਹਨਾਂ ਕਿਹਾ ਕਿ ਡੇਰਾ ਬਿਆਸ ਜ਼ਮੀਨਾਂ ਹੜੱਪ ਕਰ ਰਿਹਾ ਤੇ ਉਹ ਜ਼ਮੀਨ ਛਡਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਸਾਰੇ ਮੁੱਦੇ ਤੇ ਗੱਲਬਾਤ ਕੀਤੀ ਸੀ। ਜੇ ਆਪਾਂ ਜਿੱਥੇ ਬੈਠੇ ਆ ਪੰਥਕ ਹੋਕੇ ਦਾ 7 ਤਰੀਕ ਦੇ ਇਕੱਠ ਦੀ ਗੱਲ ਵੀ ਕੀਤੀ ਆ ਕਿ 7 ਤਰੀਕ ਨੂੰ, 7 ਸਤੰਬਰ ਨੂੰ ਇੱਕ ਇਕੱਠ ਇੱਥੇ ਹੋਊਗਾ। ਉਸ ਇਕੱਠ ਦੇ ਵਿੱਚ ਅਗਲੀ ਤਸਵੀਰ ਸਾਹਮਣੇ ਆਊਗੀ ਕਿ ਕੀ 328 ਸਰੂਪਾਂ ਦੇ ਜਿਹੜੇ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਖੁਰਦ-ਬੁਰਦ ਹੋਏ, ਲਾਪਤਾ ਹੋਏ।
ਜੇ ਕਾਨੂੰਨਨ ਕਾਰਵਾਈ ਨਹੀਂ ਹੋਈ ਉਦੋਂ ਤੱਕ, ਜੇ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ, ਤੇ ਫਿਰ ਅਗਲੀ ਰਣਨੀਤੀ ਕੀ ਆ, ਇਹ ਤੇ 7 ਸਤੰਬਰ ਨੂੰ ਪਤਾ ਲੱਗੂਗਾ। ਪਰ ਹੁਣ ਜੋ ਰੂਪਰੇਖਾ ਉਲੀਕੀ ਗਈ ਆ, ਉਹ ਸੰਘਰਸ਼ ਹੋਊਗਾ। ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਇੱਕ ਮਾਰਚ ਹੋਊਗਾ, ਜਿਹੜਾ ਡੱਲੇਵਾਲ ਸਾਹਿਬ ਪਹਿਲਾਂ ਦੱਸ ਕੇ ਗਏ ਆ। ਉਹ ਮਾਰਚ ਇੱਥੇ ਪਹੁੰਚੂਗਾ ਤੇ ਉਸ ਮਾਰਚ ਤੋਂ ਬਾਅਦ 'ਚ ਇਸ ਲੋਕੇਸ਼ਨ ਦੇ ਉੱਤੇ ਇਸ ਸੰਘਰਸ਼ ਦੀ ਰੂਪਰੇਖਾ ਤੈਅ ਕੀਤੀ ਜਾਊਗੀ। ਨਾਲ ਨਾਲ ਇਹਨਾਂ ਡੇਰੇ ਬਿਆਸ ਦਾ ਜ਼ਿਕਰ ਕਰਤਾ ਤੇ ਨਾਲ ਲੈਂਡ ਪੂਲਿੰਗ। ਲੈਂਡ ਪੂਲਿੰਗ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ, ਜਿਹੜੀ ਸ਼ਾਇਦ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਗਲੇ ਦੀ ਹੱਡੀ ਬਣਨ ਜਾ ਰਿਹਾ ਲੈਂਡ ਪੂਲਿੰਗ ਮਸਲਾ, ਜਿਹੜਾ ਸਰਕਾਰ ਇੱਕ ਪਾਸੇ ਪ੍ਰਾਪਤੀਆਂ ਗਿਣਾ ਰਹੀ ਆ ਤੇ ਉਧਰਲੇ ਪਾਸੇ ਜਿਹੜੇ ਕਿਸਾਨ ਆਗੂ ਆ ਉਹਦਾ ਵਿਰੋਧ ਵੀ ਕਰ ਰਹੇ ਆ। ਧੰਨਵਾਦ ਕਰਦੇ ਹਾਂ ਸਿਰਸਾ ਸਾਹਿਬ ਤੇ ਲਾਸਟ ਦੇ ਵਿੱਚ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਦੁਬਾਰਾ ਫਿਰ ਤੁਹਾਡਾ, ਤੁਹਾਡੇ ਚੈਨਲ ਦਾ।